Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ ਵੀ ਤਾਰੇ ਗਾਇਬ ਹੋਣ ਦੀ ਭਵਿੱਖਬਾਣੀ ਨੇ ਪੂਰੀ ਵਿਗਿਆਨੀਆਂ ਦੀ ਦੁਨੀਆ ਨੂੰ ਹਿਲਾ ਦਿੱਤਾ। ਦੁਨੀਆ ਪੁਰਾਤਨ ਗ੍ਰੰਥ ਦੀ ਭਵਿੱਖਬਾਣੀ ਨੂੰ ਸੱਚ ਹੁੰਦਾ ਦੇਖ ਨਾਸਾ ਵਾਲਿਆਂ ਦੀ ਵੀ ਨੀਂਦ ਉੱਡ ਚੁੱਕੀ ਹੈ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤਰ੍ਹਾਂ ਦੇ ਸਵਾਲ ਨੇ, ਆਪਾਂ ਵੇਖਦੇ ਹਾਂ ਵੀ ਹੁਣ ਕਾਫੀ ਦਿਨ ਹੋ ਗਏ ਇਹ ਰੌਲਾ ਪੈਂਦੇ ਨੂੰ, ਕਾਫੀ ਦਿਨਾਂ ਤੋਂ ਜਿਹੜਾ ਹੈ ਇਸ ਗੱਲ ਦਾ ਕਾਫੀ ਰੌਲਾ ਜ਼ੋਰ ਸ਼ੋਰ ਦੇ ਨਾਲ ਆਪਾਂ ਸੁਣ ਰਹੇ ਹਾਂ ਕਿ ਅਸਮਾਨ ਤੋਂ ਗਾਇਬ ਹੋਣ ਜਾ ਰਹੇ ਨੇ ਤਾਰੇ, ਕਿ ਜੀ ਇਹ ਤਾਂ ਹੁਣ ਸਦਾ ਵਾਸਤੇ ਗਾਇਬ ਹੋ ਜਾਣਗੇ, ਤਾਰਿਆਂ ਨੇ ਹੁਣ ਨਹੀਂ ਦਿਖਣਾ, ਤਾਰੇ ਹਮੇਸ਼ਾ ਲਈ ਗਾਇਬ ਹੋਣਗੇ, ਤਾਰੇ ਤਾਂ ਜੀ ਹੁਣ ਗਾਇਬ ਹੋ ਜਾਣਗੇ, ਤਾਰਿਆਂ ਨੇ ਹੁਣ ਵੇਖਣਾ ਨਹੀਂ, ਇਹ ਨਹੀਂ ਉਹ ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਜੋ ਗੱਲਾਂ ਬਾਤਾਂ ਨੇ ਉਹ ਚੱਲ ਰਹੀਆਂ ਨੇ। ਖਤਰਨਾਕ ਕੀ ਇਹ ਵਾਕਈ ਹੈ ਵੀ ਅਸਮਾਨ ਚੋਂ ਤਾਰੇ ਗਾਇਬ ਹੋ ਜਾਣਗੇ? ਪਿੰਡਾਂ ਦੇ ਵਿੱਚ ਵੀ ਹੁਣ ਰਾਤ ਨੂੰ ਪਹਿਲਾਂ ਵਾਂਗ ਤਾਰੇ ਨਜ਼ਰ ਨਹੀਂ ਆਉਂਦੇ। ਅਜਿਹੇ 'ਚ ਹੁਣ ਇਹ ਸਵਾਲ ਉੱਠਦਾ ਹੈ ਕਿ ਇਹ ਸਿਤਾਰੇ ਕਿੱਥੇ ਜਾ ਰਹੇ ਨੇ, ਇਹ ਤਾਰੇ ਕਿੱਥੇ ਗਾਇਬ ਹੋ ਗਏ, ਕੀ ਕਾਰਨ ਹੈ ਇਹਨਾਂ ਦੇ ਗਾਇਬ ਹੋਣ ਦਾ, ਕਿੱਥੇ ਚਲੇ ਗਏ? ਕੀ ਅਸੀਂ ਭਵਿੱਖ ਵਿੱਚ ਅਸਮਾਨ ਦੇ ਵਿੱਚ ਦੇਖਾਂਗੇ ਕਿ ਤਾਰਾ ਸਾਨੂੰ ਨਜ਼ਰ ਨਹੀਂ ਆਏਗਾ? ਇਹਦੇ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਅੱਜ ਦੱਸਣਾ ਚਾਹਾਂਗੇ ਵੀ ਤਾਰੇ ਕਿਉਂ ਅਲੋਪ ਹੋ ਰਹੇ ਨੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤਾਰੇ ਅਸਮਾਨ ਤੋਂ ਦੂਰ ਜਾ ਰਹੇ ਨੇ ਤਾਂ ਤੁਸੀਂ ਗਲਤ ਹੋ। ਆਪਾਂ ਸਾਰੇ ਹੀ ਗਲਤ ਹਾਂ ਜਿਨ੍ਹਾਂ ਦੀ ਇਹ ਸੋਚ ਹੈ ਵੀ ਅਸਮਾਨ ਦੇ ਵਿੱਚੋਂ ਤਾਰੇ ਗਾਇਬ ਹੋ ਰਹੇ ਨੇ, ਤਾਰੇ ਤਾਂ ਜੀ ਹੁਣ ਦਿਖਣੋਂ ਹਟ ਗਏ ਜੀ, ਤਾਰੇ ਤਾਂ ਜੀ ਐਂ ਹੋ ਗਏ, ਤਾਰੇ ਤਾਂ ਜੀ ਉਹ ਹੋ ਗਏ, ਐਂ ਹੋ ਗਿਆ, ਯੇ ਹੋ ਗਿਆ, ਭਾਵ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਇਸ ਬ੍ਰਹਿਮੰਡ ਨੂੰ ਲੈ ਕੇ ਚੱਲ ਰਹੀਆਂ ਨੇ, ਤਾਰਿਆਂ ਨੂੰ ਲੈ ਕੇ ਚੱਲ ਰਹੀਆਂ ਨੇ। ਸੋ ਸਾਧ ਸੰਗਤ, ਬਹੁਤ ਲਗਭਗ ਜਿਹੜੇ ਸਵਾਲ ਨੇ ਉਹ ਇਸ ਵਿਸ਼ੇ ਤੇ ਬਣੇ ਹੋਏ ਨੇ, ਬਹੁਤ ਸਾਰੇ ਸਵਾਲ ਨੇ। ਇਹ ਤਾਰੇ ਕਿਉਂ ਅਲੋਪ ਹੋ ਰਹੇ ਨੇ? ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਰੇ ਅਸਮਾਨ ਦੇ ਵਿੱਚੋਂ ਤਾਰੇ ਦੂਰ ਜਾ ਰਹੇ ਨੇ ਤਾਂ ਆਪਾਂ ਸਾਰੇ ਗਲਤ ਹਾਂ ਜਿਹੜੇ ਸੋਚ ਰੱਖਦੇ ਨੇ। ਤਾਰੇ ਅੱਜ ਵੀ ਉੱਥੇ ਮੌਜੂਦ ਨੇ ਜਿੱਥੇ ਉਹ ਸੈਂਕੜੇ ਸਾਲ ਪਹਿਲਾਂ ਮੌਜੂਦ ਸੀ। ਤਾਰੇ ਨਹੀਂ ਹਿੱਲੇ, ਸਾਡੀ ਸੁਰਤ ਹਿੱਲ ਗਈ ਮਾੜੀ ਮੋਟੀ, ਸਾਡੀ ਸੁਰਤ ਦੇ ਵਿੱਚ ਕਿਤੇ ਨਾ ਕਿਤੇ ਵਲੇਵਾ ਆਇਆ, ਅਸੀਂ ਥੋੜ੍ਹਾ ਜਿਹਾ ਟੇਢੇ ਲੋਟ ਸੋਚਣਾ ਸ਼ੁਰੂ ਕਰ ਦਿੱਤਾ, ਹਰ ਇੱਕ ਚੀਜ਼ ਨੂੰ ਅਸੀਂ ਸ਼ੱਕ ਦੇ ਨਜ਼ਰੀਏ ਨਾਲ ਸੋਚਣਾ ਸ਼ੁਰੂ ਕਰ ਦਿੱਤਾ।
ਇਹ ਸਭ ਕੁਝ ਪ੍ਰਕਾਸ਼ ਪ੍ਰਦੂਸ਼ਣ ਦੇ ਕਾਰਨ ਹੋ ਰਿਹਾ ਹੈ। ਇਸ ਕਾਰਨ ਸਾਨੂੰ ਰਾਤ ਨੂੰ ਅਸਮਾਨ ਦੇ ਵਿੱਚ ਤਾਰੇ ਨਜ਼ਰ ਨਹੀਂ ਆਉਂਦੇ। ਤਾਰਿਆਂ ਦੇ ਨਜ਼ਰ ਆਉਣ ਦਾ ਕਾਰਨ ਜਿਹੜਾ ਇਹ ਹੈ, ਤਾਰੇ ਬਹੁਤ ਘੱਟ ਨਜ਼ਰ ਆਉਂਦੇ ਨੇ। ਹੁਣ ਅਸੀਂ ਕਹੀਏ ਵੀ ਹੁਣ ਕਈ ਬੰਦੇ ਹੁੰਦੇ ਨੇ ਵੀ ਅੱਜ ਤੋਂ ਪਹਿਲਾਂ ਜੀ ਜਿਹੜੇ 20 25 ਸਾਲ, 30 ਸਾਲ ਜਿਹੜੇ ਪਿੱਛੇ ਅਸੀਂ ਵੇਖਦੇ ਹਾਂ ਜੀ, ਉਦੋਂ ਤਾਰੇ ਇੰਝ ਲੱਗਦਾ ਸੀ ਜਿਵੇਂ ਬਹੁਤ ਨੇੜੇ ਨੇ ਜੀ, ਇਹ ਹੈ। ਤੁਸੀਂ ਇੱਕ ਗੱਲ ਸੋਚੋ ਵੀ ਉਦੋਂ ਲਾਈਟ ਦਾ, ਰੌਸ਼ਨੀ ਦਾ ਪ੍ਰਬੰਧ ਬਹੁਤ ਘੱਟ ਹੁੰਦਾ ਸੀ। ਅੱਜ ਦੇਖੋ ਕਿੰਨਾ ਸੜਕਾਂ 'ਤੇ ਲਾਈਟਾਂ ਨੇ, ਆਸੇ ਪਾਸੇ ਲਾਈਟਾਂ ਨੇ, ਚਾਰੇ ਪਾਸੇ। ਹੁਣ ਮੰਨ ਲਓ ਇੱਕ ਘਰ ਹੈ, ਇੱਕ ਘਰ ਦੇ ਵਿੱਚ ਮੇਰੇ ਖਿਆਲ 'ਚ 50-60 'ਤੇ ਲਾਈਟਾਂ ਲੱਗੀਆਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਡੈਕੋਰੇਸ਼ਨ ਦੇ ਲਈ, ਹੋਰ ਅੰਦਰ ਬਾਹਰ ਲਾਈਟਾਂ ਆਦਿਕ, ਸਾਰੇ ਪਾਸੇ ਲਾਈਟਾਂ ਨੇ। ਹੁਣ ਉਹ ਇੱਕ ਇੱਕ ਘਰ ਦੇ ਵਿੱਚ ਇੰਨੀਆਂ ਇੰਨੀਆਂ ਲਾਈਟਾਂ, ਹੁਣ ਕਿੱਥੇ ਕਿੱਥੇ ਬਿਜਲੀ ਦਾ ਪ੍ਰਬੰਧ ਹੋਇਆ, ਬਾਹਰ ਵੀ ਲਾਈਟਾਂ ਲਾ ਕੇ ਰੱਖਣੀਆਂ ਪੈ ਗਈਆਂ, ਛੋਟੇ ਛੋਟੇ ਕੈਮਰਿਆਂ 'ਤੇ ਵੀ ਲਾਈਟਾਂ ਆ ਗਈਆਂ। ਅਤੇ ਹੋਰ ਆਪਾਂ ਵੇਖਦੇ ਹਾਂ ਕਿ ਗਲੀ ਮੁਹੱਲਿਆਂ 'ਤੇ, ਮੋੜਾਂ 'ਤੇ ਵੀ ਲਾਈਟਾਂ ਜਗਾਉਣੀਆਂ। ਹੁਣ ਜਿਹੜਾ ਪ੍ਰਕਾਸ਼ ਸੀ ਉਹ ਧਰਤੀ 'ਤੇ ਇੰਨਾ ਕੁ ਵੱਧ ਗਿਆ ਕਿ ਉਹ ਤਾਰਿਆਂ ਦੀ ਚਮਕ ਜਿਹੜੀ ਹੈ ਫਿੱਕੀ ਪੈ ਗਈ। ਆਪਾਂ ਨੂੰ ਲੱਗਣ ਲੱਗ ਗਿਆ ਵੀ ਤਾਰੇ ਅਸਮਾਨ ਦੇ ਵਿੱਚੋਂ ਘੱਟ ਗਏ। ਇੱਕ ਇਹ ਵੀ ਕਾਰਨ ਮੈਂਸ਼ਨ ਕੀਤਾ ਲੋਕਾਂ ਨੇ ਕਿ ਪ੍ਰਕਾਸ਼ ਪ੍ਰਦੂਸ਼ਣ ਜਿਹੜਾ ਹੈ ਉਹ ਮਨੁੱਖ ਦੁਆਰਾ ਪੈਦਾ ਕੀਤੀ ਗਈ ਇੱਕ ਰੋਸ਼ਨੀ ਹੈ ਜੋ ਰਾਤ ਨੂੰ ਅਸਮਾਨ ਨੂੰ ਰੌਸ਼ਨ ਕਰਦੀ ਹੈ ਅਤੇ ਤਾਰਿਆਂ ਦੀ ਰੌਸ਼ਨੀ ਨੂੰ ਛੁਪਾਉਂਦੀ ਹੈ। ਹੁਣ ਅਸਲ ਦੇ ਵਿੱਚ ਸ਼ਹਿਰੀਕਰਨ ਅਤੇ ਉਦਯੋਗਿਕ ਵਿਕਾਸ ਦੇ ਕਾਰਨ ਦੁਨੀਆ ਭਰ ਦੇ ਵੱਡੇ ਸ਼ਹਿਰਾਂ ਦੇ ਵਿੱਚ ਰੌਸ਼ਨੀ ਪ੍ਰਦੂਸ਼ਣ ਤੇਜ਼ੀ ਦੇ ਨਾਲ ਵਧਿਆ ਹੈ। ਹੁਣ ਇਸ ਕਾਰਨ ਅੱਜ ਵੱਡੇ ਸ਼ਹਿਰਾਂ ਸਿਤਾਰੇ ਨਜ਼ਰ ਨਹੀਂ ਆ ਰਹੇ। ਰਿਪੋਰਟਾਂ ਦੇ ਅਨੁਸਾਰ ਦੁਨੀਆ ਦੀ ਲਗਭਗ 80% ਆਬਾਦੀ ਅਜਿਹੀਆਂ ਥਾਵਾਂ 'ਤੇ ਰਹਿੰਦੀ ਹੈ ਜਿੱਥੇ ਅਸਮਾਨ ਵਿੱਚ ਤਾਰਿਆਂ ਨੂੰ ਸਪਸ਼ਟ ਤੌਰ 'ਤੇ ਵੇਖਣਾ ਮੁਸ਼ਕਲ ਹੋ ਗਿਆ ਹੈ। ਤਾਰੇ ਇਸ ਕਰਕੇ ਨਜ਼ਰ ਨਹੀਂ ਆ ਰਹੇ। ਤਾਰੇ ਜਿਹੜੇ ਨੇ ਉਹਨਾਂ ਦਾ ਜਿਹੜਾ ਚਾਨਣ ਹੈ ਉਹ ਘੱਟ ਗਿਆ ਹੈ, ਕਿਉਂਕਿ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਪ੍ਰਕਾਸ਼ ਹੋ ਗਿਆ, ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਆਪਾਂ ਵੇਖਦੇ ਹਾਂ ਵੀ ਪ੍ਰਕਾਸ਼ ਹੋਇਆ ਅਤੇ ਉਹ ਆਖਰ ਇੰਨਾ ਜ਼ਿਆਦਾ ਚਾਨਣ ਵੱਧ ਗਿਆ ਕਿ ਉਹਨਾਂ ਤਾਰਿਆਂ ਦੀ ਜਿਹੜੀ ਰੌਸ਼ਨੀ ਸੀ ਉਹ ਰੌਸ਼ਨੀ ਘੱਟ ਗਈ ਅਤੇ ਤਾਰੇ ਜਿਹੜੇ ਨੇ ਸਾਨੂੰ ਲੱਗਣ ਲੱਗ ਪਏ ਵੀ ਤਾਰੇ ਘੱਟ ਗਏ ਨੇ, ਤਾਰਿਆਂ ਦੀ ਲੋ ਘੱਟ ਗਈ ਜੀ, ਤਾਰੇ ਹੁਣ ਦਿਖਣੋਂ ਬੰਦ ਹੋ ਗਏ, ਤਾਰੇ ਹੁਣ ਆਉਣ ਗਾਇਬ ਹੋ ਜਾਣਗੇ ਜੀ। ਪਰ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਬਾਤਾਂ ਜਿਹੜੀਆਂ ਨੇ ਉਹ ਫੈਲਾ ਰੱਖੀਆਂ ਨੇ। ਸਾਡੇ ਲੋਕਾਂ ਦੇ ਵਿੱਚ ਇੱਕ ਗੱਲ ਬਹੁਤ ਪ੍ਰਚਲਿਤ ਹੈ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ ਸਾਡੇ ਲੋਕ ਉਹਨੂੰ ਵਧਾ ਚੜ੍ਹਾ ਕੇ ਕਿਤੇ ਨਾ ਕਿਤੇ ਪੇਸ਼ ਕਰ ਦਿੰਦੇ ਨੇ, ਉਹਨੂੰ ਵਧਾ ਚੜ੍ਹਾ ਕੇ ਜਿਹੜਾ ਹੈ ਉਹ ਪੇਸ਼ ਕਰ ਦਿੰਦੇ ਨੇ। ਸਾਡੇ ਲੋਕ ਫਿਰ ਉਸੇ ਗੱਲ 'ਤੇ ਟਿਕ ਜਾਂਦੇ ਨੇ।
ਸਾਡੇ ਲੋਕ ਉਸੇ ਗੱਲ ਨੂੰ ਜਿਹੜਾ ਹੈ ਉਹ ਸੈੱਟ ਕਰ ਲੈਂਦੇ ਨੇ ਵੀ ਹਾਂ ਵਾਕਈ। ਇੱਕ ਦੂਜੇ ਦੇ ਮਗਰ ਲੱਗਣ ਵਾਲੇ ਕੇਸ ਸਾਡੇ ਬਹੁਤੇ ਜ਼ਿਆਦੇ ਨੇ ਕਿ ਇੱਕ ਦੂਜੇ ਦੀ ਗੱਲ ਸੁਣ ਕੇ ਰਿਐਕਟ ਕਰ ਦੇਣਾ ਵੀ ਹਾਂਜੀ ਇਹ ਵਾਕਈ ਸੱਚ ਹੋ। ਆਪਣਾ ਦਿਮਾਗ ਬਹੁਤ ਘੱਟ ਲੜਾਉਣਾ ਤੇ ਦੂਜੇ ਦੀ ਗੱਲ ਤੇ ਯਕੀਨ ਕਰ ਲੈਣਾ ਵੀ ਹਾਂ ਜੀ ਇਹ ਤਾਂ ਸੱਚ ਹੋਊਗਾ ਜੀ, ਇਹ ਵਾਕਈ ਇੱਦਾਂ ਹੋਊਗਾ ਜੀ, ਇਹ ਤਾਂ ਹਾਂ ਇੱਦਾਂ ਹੀ ਗੱਲ ਹੈ ਜੀ, ਇਹ ਤਾਂ ਸਹੀ ਗੱਲ ਹੈ ਜੀ, ਇਹ ਤਾਂ ਐਂ ਹੈ ਜੀ, ਇਹ ਤਾਂ ਫਲਾਣਾ ਜੀ। ਸਾਡੇ ਲੋਕ ਇੱਦਾਂ ਦੀਆਂ ਵਿਚਾਰਾਂ ਦੇ ਵਿੱਚ ਜ਼ਰੂਰ ਉਲਝਦੇ ਨੇ, ਜ਼ਰੂਰ ਉਲਝਦੇ ਨੇ। ਸਾਧ ਸੰਗਤ, ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਵਾਂ। ਸਾਧ ਸੰਗਤ, ਸਾਨੂੰ ਇਹ ਗੱਲ ਦੇ ਉੱਤੇ ਗੌਰ ਕਰਨਾ ਪਏਗਾ, ਸਾਨੂੰ ਇਸ ਗੱਲ ਦੇ ਉੱਤੇ ਗੌਰ ਜਿਹੜਾ ਹੈ ਉਹ ਲਾਜ਼ਮੀ ਕਰਨਾ ਪਏਗਾ ਪਿਆਰਿਓ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਭਰੋਸਾ ਸਾਧ ਸੰਗਤ ਸਾਨੂੰ ਕਰਨਾ ਹੀ ਕਰਨਾ ਪਏਗਾ ਜਿੰਨਾ ਵੀ ਹੋ ਸਕੇ, ਕਿਉਂਕਿ ਜਿੰਨਾ ਚਿਰ ਗੁਰੂ ਹੈ ਓਨਾ ਚਿਰ ਕੋਈ ਕੁਝ ਨਹੀਂ ਹੋ ਸਕਦਾ। ਕੁਦਰਤ ਆਪਣਾ ਰੰਗ ਵੀ ਚੇਂਜ ਨਹੀਂ ਕਰ ਸਕਦੀ ਜਿੰਨਾ ਚਿਰ ਪਰਮਾਤਮਾ ਹੈ, ਜਿੰਨਾ ਚਿਰ ਸਾਨੂੰ ਰੱਬ ਤੇ ਭਰੋਸਾ ਹੈ। ਜਦੋਂ ਸਾਨੂੰ ਰੱਬ ਤੋਂ ਭਰੋਸਾ ਹਿੱਲਿਆ ਤੇ ਉਦੋਂ ਸ਼ਾਇਦ ਕੁਛ ਨਾ ਕੁਛ ਇੱਧਰ ਉੱਧਰ ਹੋ ਜਾਏ। ਅੱਜ ਇਹ ਝੂਠੀਆਂ ਅਫਵਾਹਾਂ ਪ੍ਰਚਲਿਤ ਹੋ ਜਾਣੀਆਂ, ਇਹ ਸਭ ਕੁਝ ਹੋ ਜਾਣਾ, ਇਹ ਕਿਤੇ ਨਾ ਕਿਤੇ ਅਫਵਾਹਾਂ ਦਾ ਹੀ ਨਤੀਜਾ ਹੈ। ਇਹ ਅਫਵਾਹਾਂ ਹੀ ਨੇ ਜੋ ਹੋ ਰਹੀਆਂ ਨੇ, ਇਹ ਅਫਵਾਹਾਂ ਹੀ ਨੇ ਜੋ ਚੱਲ ਰਹੀਆਂ ਨੇ, ਇਹ ਅਫਵਾਹਾਂ ਹੀ ਨੇ ਜੋ ਸਭ ਕੁਝ ਹੈ। ਆਪਾਂ ਸਭ ਕੁਝ ਜਿਹੜਾ ਹੈ ਉਹ ਸਾਹਮਣੇ ਵੇਖ ਰਹੇ ਹਾਂ। ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਬਿਲਕੁਲ ਆਪਾਂ ਸਾਹਮਣੇ ਤੱਕ ਰਹੇ ਹਾਂ, ਆਪਾਂ ਸਾਹਮਣੇ ਵੇਖ ਰਹੇ ਹਾਂ। ਸਾਧ ਸੰਗਤ ਜੀਓ, ਆਪਾਂ ਸਾਹਮਣੇ ਵੇਖ ਰਹੇ ਹਾਂ, ਇਹ ਚੀਜ਼ਾਂ ਸਾਹਮਣੇ ਤੱਕ ਰਹੇ ਹਾਂ, ਤਾਂ ਵੀ ਆਪਾਂ ਨੂੰ ਕੁਝ ਚੀਜ਼ਾਂ ਤੇ ਯਕੀਨ ਕਰਨਾ ਮੁਸ਼ਕਲ ਹੈ, ਕਿਉਂਕਿ ਅਸੀਂ ਕੁਦਰਤ ਦੇ ਨਾਲ ਨਹੀਂ ਜੁੜੇ ਹੋਏ। ਸਾਧ ਸੰਗਤ, ਇਸ ਕਰਕੇ ਇਹਨਾਂ ਅਫਵਾਹਾਂ ਤੋਂ ਥੋੜ੍ਹਾ ਜਿਹਾ ਦੂਰ ਰਹੀਏ, ਗੁਰੂ ਤੇ ਭਰੋਸਾ ਰੱਖੀਏ, ਕੁਝ ਵੀ ਅਜਿਹਾ ਨਹੀਂ ਹੋਣ ਵਾਲਾ। ਵਾਹਿਗੁਰੂ।